ਪੰਜੀਰੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਵੱਡੀ ਕੜਾਹੀ ਦੇ ਵਿੱਚ ਮੇਰੇ ਮੰਮਾ ਨੇ ਇੱਕ ਕਿੱਲੋ ਜਿਹੜਾ ਘਿਓ ਹੈ, ਦੇਸੀ ਘਿਓ, ਇਹਦੇ ਵਿੱਚ ਪਾ ਲਿਆ ਤਾਂ ਕਿ ਘਿਓ ਗਰਮ ਹੋ ਜੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਅਸੀਂ ਉਸ ਦੇ ਵਿੱਚ ਇੱਕ ਕਿੱਲੋ ਬੇਸਨ ਪਾਤਾ ਸੀਗਾ। ਬੇਸਨ ਪਾਉਣ ਤੋਂ ਬਾਅਦ ਸਾਡਾ ਪਹਿਲਾ ਸਟੈਪ ਇਹ ਹੈ ਵੀ ਅਸੀਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਬੇਸਨ ਨੂੰ ਰਲਾ ਦਈਏ ਤਾਂ ਕਿ ਸਾਡੇ ਇੱਕ ਨਾ ਇੱਕ ਇਹਦੇ ਵਿੱਚ ਤਰੀਕਾ ਹੁੰਦਾ ਵੀ ਤੁਸੀਂ ਜਿਹੜਾ ਘੁਮਾਉਣਾ ਹੈਗਾ ਇਹਨੂੰ, ਤਾਂ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਘੁਮਾਉਣਾ ਹੈ। ਇਹ ਨਹੀਂ ਹੈਗਾ ਵੀ ਤੁਸੀਂ ਕਿੱਧਰ ਨੂੰ ਵੀ ਘੁਮਾ ਲਓਗੇ, ਫਿਰ ਗੱਠਾਂ ਵੱਜ ਜਾਣਗੀਆਂ, ਫਿਰ ਗੱਠਾਂ ਖੁੱਲ੍ਹਦੀਆਂ ਨਹੀਂ ਹੈਗੀਆਂ। ਠੀਕ ਹੈ, ਗੱਠਾਂ ਨਹੀਂ ਬਣਨ ਦੇਣੀਆਂ, ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਓਨੇ ਦੇਰ ਤੱਕ ਹਿਲਾਈ ਜਾਣਾ ਜਦ ਤੱਕ ਕਿ ਆਟਾ ਜਿਹੜਾ ਹੈਗਾ ਸਾਡਾ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ, ਇਹਦਾ ਕਲਰ ਜਿਹੜਾ ਹੈਗਾ ਯੈਲੋ ਤੋਂ ਥੋੜ੍ਹਾ ਜਿਹਾ ਔਰੇਂਜ ਜਿਹਾ ਨਹੀਂ ਬਣ ਜਾਂਦਾ। ਅਤੇ ਦੂਜਾ ਜਿਹੜਾ ਹੈਗਾ ਤਰੀਕਾ ਇਹਨੂੰ ਪਤਾ ਕਰਨ ਦਾ ਵੀ ਹਾਂ ਸਾਡਾ ਆਟਾ ਭੁੰਨਿਆ ਕਿ ਨਹੀਂ ਭੁੰਨਿਆ ਗਿਆ, ਸਾਨੂੰ ਤੁਹਾਨੂੰ ਨਾ ਦੂਰੋਂ ਹੀ ਖੁਸ਼ਬੂ ਆਉਣੀ ਸਟਾਰਟ ਹੋ ਜੂਗੀ ਵੀ ਹਾਂ ਕੁਛ ਬਣ ਰਿਹਾ ਹੈਗਾ। ਠੀਕ ਹੈ, ਬਾਹਰ ਬੈਠੇ ਕਿਸੇ ਬੰਦੇ ਤੋਂ ਪੁੱਛ ਲਿਓ ਵੀ ਤੁਹਾਨੂੰ ਖੁਸ਼ਬੂ ਆਉਣ ਲੱਗ ਗਈ ਹੈ, ਨਹੀਂ ਆ ਗਈ, ਤਾਂ ਫਿਰ ਪਤਾ ਲੱਗ ਜੂਗਾ ਵੀ ਸਾਡਾ ਆਟਾ ਜਿਹੜਾ ਹੈਗਾ ਭੁੰਨਿਆ ਗਿਆ ਜਾਂ ਨਹੀਂ ਭੁੰਨਿਆ ਗਿਆ। ਹੁਣ ਸਾਡਾ ਆਟਾ ਜਿਹੜਾ ਹੈਗਾ ਚੰਗੀ ਤਰ੍ਹਾਂ ਭੁੰਨਿਆ ਗਿਆ। ਆਟਾ ਭੁੰਨਣ ਤੋਂ ਬਾਅਦ ਇਹ ਹੌਲੀ ਹੌਲੀ ਘਿਓ ਛੱਡਣਾ ਸ਼ੁਰੂ ਕਰ ਦੂਗਾ। ਹੁਣ ਮੈਂ ਸੋਚਿਆ ਵੀ ਜਿਹੜੇ ਇੰਨੀ ਮਿਹਨਤ ਮੇਰੇ ਮੰਮੀ ਕਰ ਰਹੇ ਨੇ, ਉਹਨਾਂ ਦਾ ਫੇਸ ਵੀ ਅਸੀਂ ਰਿਵੀਲ ਕਰ ਦਈਏ। ਤਾਂ ਇਹ ਮੇਰੇ ਮੰਮੀ ਨੇ ਜੀ, ਜੋ ਕਿ ਪੰਜੀਰੀ ਬਣਾ ਰਹੇ ਨੇ ਸਾਡੇ ਲਈ। ਅਤੇ ਫਿਰ ਜੀ ਅਸੀਂ ਇਹਦੇ ਵਿੱਚ ਕੀ ਪਾਤਾ ਜੀ, ਫਿਰ ਅਸੀਂ ਪਾਤੀ ਜੀ ਇਹਦੇ ਵਿੱਚ ਸਾਡੀ ਫੁੱਲ ਸੁਪਾਰੀ, ਜਿਹੜੀ ਕਿ ਅਸੀਂ ਗ੍ਰਾਈਂਡ ਕਰ ਲਈ ਸੀ। ਗ੍ਰਾਈਂਡ ਕਰਨ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮੇਰੇ ਮੰਮਾ ਮਿਕਸ ਕਰ ਰਹੇ ਨੇ। ਜਦੋਂ ਇਹ ਚੰਗੀ ਤਰ੍ਹਾਂ ਬਣ ਗਿਆ, ਅਸੀਂ ਥੋੜ੍ਹਾ ਜਿਹਾ ਗੈਸ ਨੂੰ ਸਲੋ ਕਰਤਾ ਤਾਂ ਕਿ ਜਿਹੜਾ ਸਾਡਾ ਆਟਾ ਕਿਤੇ ਥੱਲੇ ਨਾ ਲੱਗ ਜੇ। ਉਸ ਤੋਂ ਬਾਅਦ 'ਚ ਅਸੀਂ ਇੱਕ ਚਮਚਾ ਇਹਦੇ ਵਿੱਚ ਅਜਵਾਇਣ ਦਾ ਪਾ ਲਿਆ। ਜ਼ਿਆਦਾ ਅਜਵਾਇਣ ਨਹੀਂ ਪਾਉਣੀ, ਅਜਵਾਇਣ ਸਿਰਫ ਔਰ ਸਿਰਫ ਹਾਜ਼ਮੇ ਲਈ ਪਾਉਣੇ ਆ। ਠੀਕ ਹੈ, ਤੁਹਾਡੀ ਮਰਜ਼ੀ ਹੈ, ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾਓ। ਅਤੇ ਇਹਦੇ ਵਿੱਚ ਅਸੀਂ ਇੱਕ ਦੋ ਚਮਚੇ ਜਿਹੜੇ ਹੈਗੇ ਨੇ ਕਾਲੀ ਮਿਰਚ ਦੇ ਪਾਤੇ ਸੀਗੇ। ਕਾਲੀ ਮਿਰਚ ਦੇ ਪਾਉਣ ਤੋਂ ਬਾਅਦ ਇਹ ਚੰਗੀ ਤਰ੍ਹਾਂ ਜਿਹੜਾ ਹੈਗਾ ਇਹਨੂੰ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਡੀ ਗੂੰਦ ਪਾਤੀ ਸੀ। ਗੂੰਦ ਪਾਉਣ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਲੱਗ ਗਏ। ਗੂੰਦ ਅਸੀਂ ਤਾਂਹੀਓ ਗ੍ਰਾਈਂਡ ਕੀਤੀ ਸੀ ਅਤੇ ਡੀਪ ਫਰਾਈ ਕੀਤੀ ਸੀ ਤਾਂ ਕਿ ਇਹਦੇ ਵਿੱਚ ਜ਼ਿਆਦਾ ਘਿਓ ਘਿਓ ਜਿਹਾ ਨਾ ਹੋ ਜੇ, ਤਾਂ ਫਿਰ ਖਾਣ ਵਾਲੇ ਨੂੰ ਵੀ ਜ਼ਿਆਦਾ ਵਧੀਆ ਨਹੀਂ ਲੱਗਦੀ ਜ਼ਿਆਦਾ ਘਿਓ ਹੋਵੇ ਜੇ। ਠੀਕ ਹੈ, ਅਤੇ ਹੁਣ ਕਿਉਂਕਿ ਥੋੜ੍ਹਾ ਜਿਹਾ ਮੌਸਮ ਬਾਹਲੀ ਠੰਡ ਦਾ ਤਾਂ ਆਇਆ ਨਹੀਂ, ਪਰ ਫਿਰ ਵੀ ਇਸ ਕਰਕੇ ਥੋੜ੍ਹਾ ਘਿਓ ਛੱਡ ਜਾਂਦੀ ਹੈ ਨਾ ਬਣਨ ਤੋਂ ਬਾਅਦ ਚੀਜ਼, ਇਸ ਕਰਕੇ ਇਹਦੇ ਵਿੱਚ ਅਸੀਂ ਘਿਓ ਥੋੜ੍ਹਾ ਘੱਟ ਹੀ ਰੱਖਿਆ, ਜ਼ਿਆਦਾ ਨਹੀਂ ਪਾਇਆ। ਫਿਰ ਅਸੀਂ ਇਹਦੇ ਵਿੱਚ ਪਾਤੀ ਜੀ ਸਾਡੀ ਕਮਰਕਸ। ਕਮਰਕਸ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਫਿਰ ਇਹਨੂੰ ਅਸੀਂ ਇਹਦੇ ਵਿੱਚ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਕਿ ਪਤਾ ਵੀ ਨਾ ਲੱਗੇ ਵੀ ਇਹ ਚੀਜ਼ ਪਾਈ ਵੀ ਹੋਈ ਹੈ ਕਿ ਨਹੀਂ ਪਾਈ ਹੋਈ। ਅਸਲ ਦੇ ਵਿੱਚ ਇਹ ਸਾਡੀ ਨਾ ਬੈਕਬੋਨ ਨੂੰ ਬਹੁਤ ਮਜ਼ਬੂਤ ਕਰਕੇ ਰੱਖਦੀ ਹੈ, ਇਸ ਕਰਕੇ ਅਸੀਂ ਇਹਦੇ ਵਿੱਚ ਪਾਉਂਦੇ ਹਾਂ ਇਹਨੂੰ। ਦੇਖੋ, ਬਿਲਕੁਲ ਵੀ ਪਤਾ ਨਹੀਂ ਨਾ ਲੱਗ ਰਿਹਾ ਵੀ ਇਹਦੇ ਵਿੱਚ ਅਸੀਂ ਇੰਨਾ ਕੁਛ ਪਾ ਚੁੱਕੇ ਹਾਂ, ਉਹਦਾ ਕਲਰ ਉਹ ਜਿਹੇ ਦਾ ਉਹ ਜਿਹਾ ਹੀ ਪਿਆ। ਹੁਣ ਅਸੀਂ ਇਹਦੇ ਵਿੱਚ ਪਾਤਾ ਜੀ ਨਾਰੀਅਲ, ਜੋ ਕਿ ਮੈਂ ਕੱਦੂਕਸ ਕੀਤਾ ਸੀਗਾ। ਇਹਦੇ ਵਿੱਚ ਪਾਤੇ ਜੀ ਬਦਾਮ ਗ੍ਰਾਈਂਡ ਕੀਤੇ ਹੋਏ, ਅੱਧਾ ਕਿੱਲੋ ਬਦਾਮ ਸੀਗੇ ਜਿਹੜੇ ਅਸੀਂ ਇਹਦੇ ਵਿੱਚ ਪਾਏ ਨੇ। ਬਾਕੀ ਜੇ ਤੁਹਾਨੂੰ ਇਹਦੀ ਪੂਰੀ ਡਿਟੇਲ ਚਾਹੀਦੀ ਹੈ ਵੀ ਤੁਹਾਨੂੰ ਕੀ ਕੁਛ ਪਾਉਣਾ ਚਾਹੀਦਾ, ਤੁਸੀਂ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਪੂਰੀ ਡਿਟੇਲ।